ਮੰਮੀ, ਮੈਂ ਚੱਲੀ ਆ ਪਿੰਡ।
ਕਿਉਂ?
ਜਿੱਦਣ ਤੁਹਾਡੇ ਮੁੰਡੇ ਨੂੰ ਅਕਲ ਆ ਜਾਊਗੀ ਨਾ, ਉਦਣ ਮੈਂ ਆ ਜਾਊਂਗੀ।
ਕੀ ਹੋਇਆ ਵਾ?
ਉਹਨਾਂ ਨੂੰ ਤਾਂ ਬੋਲਣ ਦਾ ਹੀ ਨਹੀਂ ਪਤਾ।
ਬੋਲਣ ਦਾ ਨਹੀਂ ਪਤਾ।
ਹੱਥ ਚੁੱਕਣ ਲੱਗ ਪਏ ਹੁਣ ਮੇਰੇ ਤੇ। ਮੈਂ ਚਪੇੜਾਂ ਖਾਣ ਨਹੀਂ ਇੱਥੇ ਆਈ। ਨਾ ਤੁਸੀਂ ਮੇਰੀ ਮੰਨਦੇ ਆ, ਘਰ 'ਚ ਤੇ ਮੇਰੀ ਚੱਲਦੀ ਹੀ ਨਹੀਂ ਆ।
ਕਿੱਥੇ ਮਾਰੀਆਂ ਚਪੇੜਾਂ ਤੈਨੂੰ ਉਹਨੇ?
ਤੁਹਾਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ ਨਾ।
ਜੇ ਪਤਾ ਹੁੰਦਾ ਤੇ ਮੈਂ ਤੈਨੂੰ ਨਾ ਪੁੱਛਦੀ ਆਣ ਕੇ ਵੀ ਕੀ ਗੱਲ ਹੋਈ ਆ।
ਨਿੱਕੀ ਨਿੱਕੀ ਗੱਲ ਤੁਹਾਨੂੰ ਪਤਾ ਹੁੰਦੀ ਆ ਤੇ ਆਹ ਗੱਲ ਦਾ ਨੀ ਤੁਹਾਨੂੰ ਪਤਾ ਲੱਗਾ? ਇਹ ਨੀ ਤੁਹਾਡੇ ਮੁੰਡੇ ਨੇ ਦੱਸੀ ਤੁਹਾਨੂੰ?
ਜੇ ਦੱਸਦਾ ਤੇ ਮੈਂ ਪੁੱਛਦੀ ਨਾ ਉਹਨੂੰ ਵੀ ਤੂੰ ਕਿਉਂ ਮਾਰੀਆਂ ਵਾ ਉਹਦੇ।
ਕਿਉਂ ਮਾਰੀਆਂ? ਬਸ ਇਹੀ ਕਿਹਾ ਸੀ ਨਾ ਕਿ ਸਾਂਝੀ ਮੋਟਰ ਨਹੀਂ ਲਵਾਉਣੀ।
ਤੇ ਪੁੱਤ ਉਹਦੇ ਸਾਹਮਣੇ ਤਾਂ ਸਾਂਝ ਪੈਲੀ ਚੱਲਣ ਡਈ, ਚੱਲਣ ਦੋ ਤੁਸੀਂ, ਇਹਦੇ ਵਿੱਚ ਕਾਹਦਾ ਵਾ?
ਉਹਨਾਂ ਦੇ ਬਦਲੇ ਮੈਨੂੰ ਛੱਡ ਸਕਦੇ ਆ।
ਤੇ ਫਿਰ ਮੋਟਰ ਕੱਲੀ ਲਵਾ ਲੇਂਗੇ?
ਮੋਟਰ ਕੱਲੀ ਲਵਾ ਲੈ ਤੇ ਤੁਹਾਡੇ ਪੈਸੇ ਕਿੱਥੇ ਗਏ ਆ?
ਨਹੀਂ, ਜੇ ਤੇ ਲਵਾ ਸਕਨੀ ਕੱਲੀ ਤੇ ਫਿਰ ਉਹ ਰਹਿਣ ਦਿੰਦੀ, ਮੈਨੂੰ ਆਖਨੀ ਵੀ ਚੱਲ ਕੱਲੇ ਕੱਲੇ ਲਾ ਲਓ ਤੁਸੀਂ। ਫਿਰ ਦੂਜੀਆਂ ਵੀ ਵੰਡੀਆਂ ਜਾਂਦੀਆਂ, ਕਿੱਥੋਂ ਪਾਣੀ ਲਾਇਆ ਕਰੋਗੇ ਫਿਰ?
ਉਹਨਾਂ ਦਾ ਨਹੀਂ ਮੈਨੂੰ ਪਤਾ ਹੈਗਾ ਤੇ ਆਹ ਨਹੀਂ ਮੈਂ ਲੱਗਣ ਦੇਣੀ, ਜਿਹੜੀ ਸਿੱਧੀ ਗੱਲ ਵਾ। ਮੰਮੀ, ਕਰਨੀ ਤੇ ਤੁਸੀਂ ਆਪਣੀ ਮਰਜ਼ੀ ਹੁੰਦੀ ਆ, ਮੇਰੀ ਇਹ ਘਰ 'ਚ ਚੱਲਦੀ ਆ।
ਸ਼ਦੈਣੇ, ਹੁਣ ਸਾਰੀ ਉਮਰ ਨਿਕਲ ਗਈ ਆ ਸਾਡੀ ਇਕੱਠਿਆਂ ਦੀ।
ਪਰ ਮੈਂ ਨਹੀਂ ਰਹਿਣਾ ਚਾਹੁੰਦੀ ਉਹਦੇ ਨਾਲ, ਠੀਕ ਆ ਨਾ?
ਅੱਜ ਕਿਸੇ ਤੇ ਗੱਲ ਨਹੀਂ ਸਾਡੀ ਹੋਈ, ਉਦੋਂ ਕਿਸੇ ਨੇ ਸੁਣੀ ਸਾਡੀ। ਨਾ ਅਸੀਂ ਦਰਾਣੀ ਜਠਾਣੀ ਨੇ ਕਿਸੇ ਨੇ ਲੜ ਕੇ ਵੇਖਿਆ ਸੀ ਅੱਜ ਤੱਕ, ਤੇ ਨਾ ਇਹਨਾਂ ਭਰਾਵਾਂ ਭਰਾਵਾਂ ਲੜੇ ਨਹੀਂ ਕਿਤੇ।
ਅੱਛਾ, ਤੇ ਇਹਦਾ ਮਤਲਬ ਮੈਂ ਲੜਨ ਡਈ ਆ?
ਤੇ ਤੈਨੂੰ ਕਵਾਂਦਾ ਕੌਣ ਵਾ?
ਲੜਨ ਵਾਲੀਆਂ ਗੱਲਾਂ ਤੇ ਉਹ ਕਰਦੀ ਆ।
ਤੇ ਤੂੰ ਜਾਨੀ ਕਿਉਂ ਨਾ ਉਹਦੇ ਘਰ?
ਜਾਨੀ ਕਿਉਂ? ਤੇ ਉਹ ਇੱਥੇ ਕੀ ਕਰਨ ਆਉਂਦੀ ਫਿਰ?
ਮੈਂ ਨਹੀਂ ਉਹਦੇ ਘਰ ਜਾਂਦੀ, ਤੂੰ ਕਰਨ ਜਾਨੀ ਮੇਰੇ ਮਗਰ। ਮੈਂ ਕਿੱਥੇ ਗਈ ਹਾਂ, ਹਵੇਲੀ ਚੱਲ ਗਈ ਤੇ ਮੇਰੇ ਮਗਰ ਉਹਨਾਂ ਦੇ ਘਰ ਚੱਲ ਗਈ, ਕੀ ਕਰਨ
ਤੇ ਮੰਮੀ, ਜਾਣਾ ਵੀ ਪੈਂਦਾ, ਫਿਰ ਕੀ ਆ? ਇਹਦਾ ਮਤਲਬ ਇਹ ਥੋੜੀ ਲੜ ਪੈਣਾ ਵਾ।
ਗਲਤੀ ਤੇਰੀ ਆ।
ਮੈਂ ਸਗੋਂ ਪਿਆਰ ਨਾਲ ਗੱਲ ਕੀਤੀ ਉਹਦੇ ਨਾਲ।
ਜਿੱਦਣ ਘਰ ਤੇਰੇ ਆਈ ਤੇ ਉਦੋਂ ਤੂੰ ਪਿਆਰ ਨਾਲ ਕੀਤੀ ਸੀ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿੱਤੀ ਆ, ਮੈਂ ਚੱਲੀ ਆਂ ਆਪਣੇ ਪਿੰਡ, ਮੈਂ ਨਹੀਂ ਗਾ ਆਉਣਾ ਹੁਣ, ਠੀਕ ਆ ਨਾ?
ਕੀ ਗੱਲ?
ਖਾਓ ਤੇ ਪਕਾਓ ਆਪੇ।
ਨਹੀਂ, ਆਹ ਕਿੱਦਾਂ ਦੀ ਗੱਲ ਹੋਈ ਪਹਿਲਾਂ ਵੀ ਮੈਂ ਪਿੰਡ ਚੱਲ ਚੱਲੀ ਆ? ਕੋਈ ਗੱਲ ਮਾੜੀ ਹੋਈ, ਮਾੜੀ ਜੀ ਹੋ ਗਈ ਤੇ ਬਸ ਉਹਦੇ ਤੋਂ ਮੈਂ ਪਿੰਡ ਚੱਲੀ, ਮੈਂ ਪਿੰਡ ਚੱਲੀ ਆ। ਮੈਂ ਦਲਜੀਤ ਨੂੰ ਪੁੱਛਣੀ ਆ ਭਲਾ ਵੀ ਕੀ ਗੱਲ ਹੋਈ ਆ, ਦੱਸੂਗਾ ਨਾ ਕੁਛ ਨਾ ਕੁਛ ਮੈਨੂੰ।
ਸੰਦੀਪ, ਆਹ ਪਾਣੀ ਲੈ ਕੇ ਆਈ ਘੁੱਟ।
ਆਵਾਜ਼ਾਂ ਕਿਹਨੂੰ ਮਾਰਨ ਡਿਆ ਵਾ? ਉਹ ਚੱਲ ਵੀ ਗਈ ਵਰਦੀ ਪਾ ਕੇ।
ਕਿੱਥੇ ਚਲ ਗਈ ਆ?
ਉਹ ਆਂਦੀ ਮੈਨੂੰ ਮਾਰਿਆ ਵਾ ਉਹਨੇ।
ਕਿੱਥੇ ਮਾਰਿਆ ਮੰਮੀ ਮੈਂ ਉਹਨੂੰ? ਮਾਰਿਆ ਧੱਕਾ ਹੀ ਮਾਰਿਆ ਸੀ ਉਹਨੂੰ ਮੈਂ।
ਕੀ ਪਤਾ, ਉਹ ਆਂਦੀ ਮੈਨੂੰ ਮਾਰਿਆ ਬੜਾ ਵਾ ਤੇ ਉਹ ਚਲ ਗਈ ਆ। ਮੈਂ ਉਹਨਾਂ ਦੇ ਕੱਪੜੇ ਕੁਪੜੇ ਪਾ ਕੇ ਮੈਂ ਫੇਰ ਬਥੇਰਾ ਡੱਕਿਆ, ਮੈਂ ਕਿਹਾ ਚੱਲ ਦਲਜੀਤ ਨੂੰ ਡੀਕ ਲਾ, ਤੇ ਉਹਨੇ ਨਹੀਂ ਡੀਕਿਆ।
ਮੈਂ ਹੱਥ ਵੀ ਨਹੀਂ ਲਾਇਆ ਉਹਨੂੰ। ਨਹੀਂ, ਮੇਰੀ ਗੱਲ ਸੁਣ, ਕਹਿੰਦੀ ਮੈਂ ਮੋਟਰ ਨਹੀਂ ਲੱਗਣ ਦੇਣੀ, ਇਹਦਾ ਬੋਲਣਾ ਬਣਦਾ ਉੱਥੇ?
ਮੈਂ ਤਾਂ ਉਹਨੂੰ ਬੜਾ ਸਮਝਾਇਆ ਇਹਨਾਂ ਗੱਲਾਂ ਦੇ ਉੱਤੋਂ, ਪਰ ਉਹਨੂੰ ਸਮਝ ਹੀ ਨਹੀਂ ਲੱਗਦੀ। ਮੁੜ ਕੇ
ਜਾਂਦੀ ਆ ਨਾ ਤੇ ਜਾਵੇ, ਕੋਈ ਗੱਲ ਨਹੀਂ।
ਉਹਨਾਂ ਦੇ ਘਰ ਚਲ ਗਈ ਸੀ, ਮੈਂ ਹਵੇਲੀ ਚਲ ਗਈ ਤੇ ਮੇਰੇ ਮਗਰ ਉਹਨਾਂ ਦੇ ਘਰ ਕਿਤੇ ਗਈ ਤੇ ਉੱਥੋਂ ਲੜ ਲੁੜ ਕੇ ਆਈ ਫਿਰ ਇਹ। ਤੇ ਮੈਂ ਹੁਣ ਮੋਟਰ ਨਹੀਂ ਲੱਗਣ ਦੇਣੀ ਇਹ।
ਕੋਈ ਗੱਲ ਨਹੀਂ, ਇਹਦੀ ਨਹੀਂ ਮੰਨਣੀ ਆਪਾਂ।
ਮੈਂ ਵੀ ਅੱਗੇ ਦੋ ਸਾਂਝੀਆਂ ਮੋਟਰਾਂ ਲੱਗੀਆਂ ਤੇ ਹੁਣ ਤੀਜੀ ਲੱਗ ਜੂ ਤੇ ਆਖਰ ਲੱਗੀ ਆਉਣ ਇਹਨਾਂ ਨੂੰ।
ਜਿੱਦਾਂ ਗਈ ਆ ਨਾ ਮੰਮੀ, ਉਦਾਂ ਆਪੇ ਆਊਗੀ, ਵੇਖੀਂ।
ਆਹ, ਮੈਂ ਆਉਣਾ ਹੀ ਨਹੀਂ, ਆਂਦੀ ਸਾਰੀ ਉਮਰ ਮੈਂ ਆਉਣਾ ਹੀ ਨਹੀਂ ਇੱਥੇ। ਮੈਂ ਕਿਹਾ ਚੱਲ ਜਾ ਜਾਨੀ ਆ ਤੇ ਜਾ ਫਿਰ।
ਤੁਹਾਨੂੰ ਫੋਨ ਆਵੇ ਨਾ, ਤੁਸੀਂ ਇਹ ਨਹੀਂ ਕਹਿਣਾ ਆਪਾਂ ਲੈਣ ਆਵਾਂਗੇ, ਆਪਾਂ ਨਹੀਂ ਆਣਾ ਲੈਣ, ਠੀਕ ਹੈ ਨਾ?
ਹੱਦ ਹੋ ਗਈ ਆ ਇਹਦੇ ਵਾਲੀ ਤੇ ਕਿਤੇ।
ਦਲਜੀਤ, ਉਹਨੂੰ ਚੁੱਕਣਾ ਬੜੀ ਆ ਉਹਨੂੰ। ਉਹਨੂੰ ਮਾਂ ਦਾ ਫੋਨ ਆਉਂਦਾ ਰਹਿੰਦਾ, ਫੋਨ ਤੇ ਕਦੇ ਕੰਨ ਨਾਲ ਲਾਉਣਾ ਹੀ ਨਹੀਂ ਨਾ ਉਹਨੇ ਕਦੇ, ਕਿਸੇ ਵੇਲੇ ਲਾ ਜੇ।
24 ਘੰਟੇ ਲੱਗੀ ਰਹਿੰਦੀ ਹੈ ਕਿ।
ਆਹ, ਤੇ ਉਹ ਜਿਹੜਾ ਕੰਮ ਦਾ ਕਿਸੇ ਦਾ ਪਤਾ ਨਹੀਂ, ਕੋਈ ਰੋਟੀ ਪਾਣੀ ਦਾ ਕਰਨਾ ਵਾ ਜਾਂ ਕੋਈ ਨਹੀਂ ਕਰਨਾ, ਕੋਈ ਧਰਨਾ ਵਾ ਨਹੀਂ ਧਰਨਾ ਕੋਈ, ਬਸ ਆਹੋ ਹੀ ਫੋਨ ਦਾ ਹੀ। ਤੇ ਜੇ ਮਾਂ ਅਕਲ ਵਾਲੀ ਹੁੰਦੀ ਤੇ ਮਾਰਦੀ ਧੱਕਾ ਗਾਂਹ ਤੇ ਮੁੜ ਕੇ ਕੱਢਦੀ ਹਾਂ ਇੱਧਰ ਨੂੰ ਉਹਨੂੰ।
ਮਾਂ ਨੇ ਅੰਦਰ ਵਾੜ ਲਿਆ ਹੋਣਾ ਉਹਨੂੰ।
ਆਹ, ਕਸੂਰ ਤੇ ਮਾਂ ਦਾ ਸਾਰਾ ਹੀ।
ਸਾਰਾ ਕਸੂਰ ਹੈ ਹੀ ਮਾਂ ਦਾ ਵਾ।
ਆਹ।
ਉਹ ਘਰ ਤੋੜਨ ਡਈ ਆ।
ਚੁੱਕਣਾ ਹੀ ਉਹ ਦੇਣ ਡਈ ਬਹੁਤੀ ਵੀ ਮੋਟਰ ਵੀ ਨਾ ਇਹਨਾਂ ਦੀ ਇਕੱਠੀ ਲੱਗੀ ਇਹਨਾਂ ਦੀ।
ਸਾਰੀਆਂ ਗੱਲਾਂ ਉਹ ਦੱਸਦੀ ਆ, ਫਿਰ ਉਹੀ ਕਰਦੀ ਇੱਥੇ।
ਆਹ। ਲੈਣ ਨਹੀਂ ਜਾਣਾ ਇਹਨੂੰ, ਰਹਿਣ ਦੇ, ਜਾਂ ਗਈ ਹੈ ਤੇ ਗਈ ਰਹਿਣ ਦੋ ਇਹਨੂੰ।
ਕੋਈ ਗੱਲ ਨਹੀਂ, ਅੱਗੇ ਵੀ ਆਪੇ ਕੰਮ ਕਰਨ ਡਈ ਨਾ, ਅਸੀਂ ਕਰ ਲਾਂਗੇ ਕੰਮ।
ਆਹੋ। ਅੱਗੇ ਕਿਹੜਾ ਸਾਨੂੰ ਪੰਜ ਪਿੱਟੀ ਠਾਪੀ ਕੇ ਦੇਣ ਡਈ ਆਪਣੇ ਅੱਗੇ ਸਾਡੇ ਕੋਲ ਪੱਕਣੀ ਨਹੀਂ।
ਰੋਟੀ ਜਦੋਂ ਆਪ ਬਣਾ ਕੇ ਖਾਣੀ ਆ, ਸਭ ਕੁਝ ਆਪ ਕਰਨਾ ਵਾ।
ਨਾ।
ਇਹਦੇ ਕੋਲ ਕੀ ਲੈਣਾ ਆਪਾਂ?
ਕੁਛ ਵੀ ਨੀ ਗਾ, ਵਿਹਲੀ ਬਹਿ ਰਹਿੰਦੀ ਮੰਜੇ ਚੜ ਕੇ ਤੇ ਮੁੜ ਕੇ
ਫੋਨ ਆਊਗਾ ਨਾ, ਫੋਨ ਚੁੱਕਣਾ ਨਹੀਂ, ਠੀਕ ਹੈ ਨਾ?
ਨਹੀਂ, ਮੈਂ ਚੁੱਕਣਾ ਹੀ ਜੋ ਮਰਜ਼ੀ ਕਰਦੇ ਨੇ, ਛੱਡਣ ਆਉਣ ਨਾ ਛੱਡਣ ਆਉਣ।
ਆਪੇ ਮਾਂ ਛੱਡਣ ਆਊਗੀ। ਉਹ ਚੱਲ ਮੰਮੀ, ਮੈਂ ਕੱਪੜੇ ਲਾ ਲਾਂ, ਪਾਣੀ ਤੇ ਪੀ ਲਾਂ ਘੁੱਟ।
ਚੱਲ ਜਾ ਪੀ ਲੈ ਜਾ ਕੇ ਅੰਦਰ ਜਾ ਕੇ ਫਿਰ। ਹੁਣ ਤੁਹਾਡੇ ਕਰਮਾਂ 'ਚ ਹੀ ਇਹੋ ਕੁਛ ਵਾ ਤੇ ਫਿਰ ਇਹੋ ਕੁਛ ਹੀ ਰਹਿਣਾ ਵਾ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਆ ਸੰਦੀਪ ਦਾ ਕੀ ਚਾਰਾ ਕਰਾਂ ਮੈਂ। ਇਹ ਤੇ ਨਾ ਜ਼ਿਆਦਾ ਹੀ ਸਿਰ ਤੇ ਚੜ੍ਹਦੀ ਜਾਂਦੀ ਹੈ ਤੇ ਕੁਛ ਨਾ ਕੁਛ ਤੇ ਇਹਦਾ ਕਰਨਾ ਹੀ ਪੈਣਾ ਵਾ। ਮੇਰਾ ਇਰਾਦਾ ਵਾ ਵੀ ਦਵਿੰਦਰ ਵੱਲ ਨਾ ਜਾਵਾਂ। ਉਹਨੇ ਮੇਰੇ ਨਾਲ ਗੱਲ ਤੇ ਕੀਤੀ ਸੀਗੀ ਵੀ ਉਹ ਕਿਤੇ ਨਾ ਬਾਬੇ ਦੇ ਜਾਂਦੀ ਆ ਤੇ ਆਂਦੀ ਸੀ ਵੀ ਉੱਥੇ ਆਸਾਂ ਮੁਰਾਦਾਂ ਸਾਰੀਆਂ ਪੂਰੀਆਂ ਹੁੰਦੀਆਂ ਵਾ। ਤੇ ਮੇਰਾ ਇਰਾਦਾ ਵਾ ਵੀ ਉਹਦੇ ਕੋਲ ਪਤਾ ਕਰਕੇ ਆਉਂਦੀ ਆ ਤੇ ਉਹਦੇ ਨਾਲ ਜਾ ਕੇ ਨਾ ਤੇ ਫੇਰ ਇਹਨੂੰ ਵੱਸ 'ਚ ਕਰਦੀ ਆ। ਜੇ ਕਿਤੇ ਇਹ ਵੱਸ 'ਚ ਹੋ ਗਈ ਨਾ ਤੇ ਫੇਰ ਨਹੀਂ ਮੈਂ ਲਈ ਦੀ। ਆਪਣੀ ਨੂੰਹ ਤੇ ਮੇਰੀ ਵੱਸ 'ਚ ਹੀ ਆ, ਬਸ ਇਹੋ ਹੀ ਆ ਜਿਹੜੀ ਚਿੜਚਿੜ ਕਰਦੀ ਰਹਿੰਦੀ ਆ। ਚੱਲ ਵਿਹਲੀ ਵੀ ਤੇ ਬੈਠੀ ਆ, ਉਹਦੇ ਘਰੋਂ ਹੀ ਹੋ ਕੇ ਆਉਂਦੀ ਆ।
ਕੰਮ ਤੇ ਗਿਆ ਮੇਰਾ ਮੁੱਕ, ਹੁਣ ਘੜੀ ਲੰਮੇ ਨਾ ਪੈ ਜਾਂ, ਸਰੀਰ ਥੱਕ ਹੀ ਗਿਆ ਵਾ। ਕੀ ਕਰਾਂ ਹੁਣ, ਕੰਮ ਕਰ ਕਰ ਸ਼ਦੈਣ ਹੀ ਹੋ ਜਾਂਦੀ ਆ। ਹਾਂ, ਘੜੀ ਲੰਮੇ ਪੈਣੀ ਆ 2 ਮਿੰਟ। ਸਾਰਾ ਉਹ ਵੀ ਸ਼ਦੈਣ ਜੀ ਪਤਾ ਨੀ ਕਿੱਥੇ ਚਲ ਜਾਂਦੀ ਆ, ਘਰ ਹੀ ਹੈ ਨਹੀਂ ਆ। ਚੱਲ ਘੜੀ ਲੰਮੇ ਪੈ ਲੈਣੀ ਆ 2 ਮਿੰਟ। ਸੰਦੀਪ ਆਉਣ ਡਈ ਆ? ਲੈ, ਮੈਂ ਦੱਸਿਆ ਨਾ ਕੁਛ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੂੰ ਮੇਰੀ ਗੱਲ ਸੁਣ, ਚੁੱਪ ਕੀਤੀ ਆ ਗਈ ਆਂ, ਨਾ ਤੂੰ ਦੱਸਿਆ, ਨਾ ਕੋਈ ਫੋਨ, ਨਾ ਕੁਛ। ਹੈਂ, ਕੀ ਗੱਲ?
ਮੰਮੀ, ਆਉਣਾ ਕੀ ਸੀ? ਮੰਮੀ, ਆ ਜਿਹੜੇ ਤੁਸੀਂ ਲੱਭ ਕੇ ਦਿੱਤੇ ਨਾ, ਨਾ ਇਹਨਾਂ ਦੇ ਪੱਲੇ ਕੁਝ, ਰੋੜ ਕੇ ਰੱਖ ਦਿੱਤਾ ਮੈਨੂੰ। ਗੱਲਾਂ ਸੌ ਸੌ ਸੁਣਾਉਂਦੇ ਆ।
ਕੀ ਕਹਿੰਦੇ ਨੇ?
ਕਹਿਣਾ ਕੀ ਆ?
ਹਾਂ।
ਉਹ ਮੋਟਰ ਵੱਲੋਂ ਗੱਲ ਹੋਈ ਆ।
ਅੱਛਾ।
ਉਹਦੇ ਚਪੇੜਾਂ ਮਾਰਨ ਤੱਕ ਚੱਲ ਗਏ ਸੀ।
ਮੇਰੀ ਗੱਲ ਸੁਣ, ਏਡੀ ਵੱਡੀ ਗੱਲ ਹੋ ਗਈ, ਤੂੰ ਦੱਸਿਆ ਹੀ ਨਹੀਂ ਮੈਨੂੰ।
ਮੰਮੀ, ਮੈਂ ਤੁਹਾਨੂੰ ਫੋਨ ਕੀ ਕਰਨਾ ਸੀ?
ਅੱਛਾ।
ਮੈਂ ਸਿੱਧਾ ਉਹਨਾਂ ਨੂੰ ਜਵਾਬ ਦੇ ਆਈ ਆ ਕਿ ਮੈਂ ਨਹੀਂ ਹੁਣ ਵੜਦੀ ਇੱਥੇ ਕਦੇ ਵੀ।
ਤੂੰ ਮੈਨੂੰ ਫੋਨ ਤੇ ਕਰਦੀ, ਮੈਂ ਆਉਂਦੀ ਉੱਥੇ, ਗੱਲਬਾਤ ਕਰਦੀ, ਕੀ ਗੱਲ ਵਾ, ਮੇਰੀ ਕੁੜੀ ਨੂੰ ਕਿਉਂ ਏਦਾਂ ਕੀਤਾ ਇਹਨਾਂ ਨੇ?
ਉਹ ਚਾਚੀ ਦੇ ਬਦਲੇ ਮੇਰੇ ਨਾਲ ਲੜੀ ਜਾਂਦੇ ਆ।
ਅੱਛਾ।
ਮੈਂ ਹੀ ਕਿਹਾ ਵਾ ਕਿ ਸਾਂਝੀ ਮੋਟਰ ਅਸੀਂ ਨਹੀਂ ਲਵਾਉਣੀ, ਤੇ ਮੈਂ ਇਹਦੇ ਵਿੱਚ ਮਾੜਾ ਕੀ ਕਹਿਤਾ?
ਤੇ ਮੇਰੀ ਗੱਲ ਸੁਣ, ਤੂੰ ਮੈਨੂੰ ਮਾੜਾ ਜਿਹਾ ਫੋਨ ਕਰਦੀ, ਮੈਂ ਵੀ ਆਉਂਦੀ ਉੱਥੇ, ਕੋਈ ਗੱਲਬਾਤ ਤੇ ਕਰਦੀ ਮੈਂ ਵੀ।
ਮੈਂ ਨਹੀਂ ਮੰਮੀ ਹੁਣ ਜਾਣਾ ਉੱਥੇ, ਠੀਕ ਆ ਨਾ? ਜੇ ਲੈਣ ਵੀ ਆਏ ਮੈਂ ਤਾਂ ਵੀ ਨਹੀਂ ਜਾਣਾ।
ਪ੍ਰਾਹੁਣਾ ਨਹੀਂ ਆਇਆ ਨਾਲ?
ਉਹ ਨਹੀਂ ਆਏ ਨਾਲ।
ਦੱਸਿਆ ਵੀ ਨਹੀਂ ਤੂੰ, ਦੱਸ ਕੇ ਵੀ ਨਹੀਂ ਆਈ, ਚੁੱਪ ਕੀਤੀ?
ਦੱਸ ਕੇ ਮੈਂ ਆਈ ਆ।
ਅੱਛਾ।
ਮੈਂ ਇਹ ਕਹਿ ਆਈ ਉਹਨਾਂ ਨੂੰ ਕਿ ਮੈਂ ਨਹੀਂ ਹੁਣ ਆਉਣਾ ਇੱਥੇ।
ਮੇਰੀ ਗੱਲ ਸੁਣ, ਤੂੰ ਮੈਨੂੰ ਮਾੜੀ ਮੋਟਾ ਫੋਨ ਕਰਕੇ ਦੱਸਦੀ, ਮੈਂ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੀ। ਇਹ ਥੋੜਾ ਵੀ ਚੁੱਪ ਕੀਤਾ ਮੂੰਹ ਚੁੱਕ ਕੇ ਇੱਧਰ ਨੂੰ ਆ ਗਈ ਤੂੰ ਮੇਰੇ ਵੱਲ। ਮੈਂ ਉੱਥੇ ਜਾਂਦੀ, ਉਹਨਾਂ ਨਾਲ ਗੱਲ ਕਰਦੀ ਵੀ ਕੀ ਗੱਲ ਤੁਸੀਂ ਏਦਾਂ ਕਰਨ ਡੇ ਜੇ ਕੁੜੀ ਨਾਲ। ਮੇਰੀ ਗੱਲ ਸੁਣ, ਇੱਕ ਤੇ ਤੇਰੀ ਚਾਚੀ ਬੜੀ ਜਿਹੜੀ ਭੈੜੀ ਆ, ਉਹ ਤੇ ਬਹੁਤ ਜ਼ਿਆਦਾ ਹੀ ਵੱਧ ਵਾ ਨਾ, ਉਹੋ ਹੀ ਸਾਰੇ ਪਵਾੜੇ ਪਾਉਂਦੀ ਆ। ਮੇਰੀ ਗੱਲ ਸੁਣ, ਤੂੰ ਲਾ ਪਾ ਕੇ ਕਰਦੀ ਹੈ ਵੀ ਕੰਧ ਕਰਾਉਂਦੀ ਇਹਨਾਂ ਕੋ, ਸਾਰਿਆਂ ਨੂੰ ਕਹਿੰਦੀ।
ਮੰਮੀ, ਮੈਂ ਕੰਧ ਕੀ ਕਰਾਵਾਂ? ਇਹ ਕਿਸੇ ਪਾਸੇ ਲੱਗਣ ਤੇ ਫੇਰ ਹੀ ਆ ਨਾ, ਇਹ ਤੇ ਬਸ ਚਾਚੀ ਦੇ ਗੁਣ ਗਾਉਂਦੇ ਆ।
ਚਾਚੀ ਦੇ ਪਵਾੜੇ ਨੇ ਸਾਰੇ, ਚਾਚੀ ਸਾਰੇ ਕਰਦੀ ਆ ਕੰਮ। ਤੂੰ ਮੇਰੀ ਗੱਲ, ਚਾਚੀ ਨੂੰ ਰੁੱਖ ਰੱਖਿਆ ਕਰ ਜਰੀ ਕੁ।
ਉਹ ਮੰਮੀ ਦੇ ਕੰਨਾਂ 'ਚ ਫੂਕਾਂ ਮਾਰ ਜਾਂਦੀ ਆ ਕੇ, ਮੰਮੀ ਮੇਰੇ ਦੁਆਲੇ ਹੋ ਜਾਂਦੀ ਆ।
ਉਹ ਚੁਗਲੀਆਂ ਕਰਦੀ ਆ ਆਣ ਕੇ ਤੇਰੀਆਂ ਹੀ, ਤੇਰੀਆਂ ਆਣ ਕੇ ਕਰਦੀ ਰਹਿੰਦੀ ਆ। ਤੇ ਤੂੰ ਵੀ ਚੰਗੀ ਤਰ੍ਹਾਂ ਕਰਿਆ ਕਰ ਨਾ ਤੂੰ ਵੀ।
ਮੰਮੀ, ਮੈਂ ਇੱਕ ਗੱਲ ਕਹਿਤੀ ਆ, ਮੈਂ ਨਹੀਂ ਜਾਣਾ ਹੁਣ ਉੱਥੇ, ਠੀਕ ਆ ਨਾ?
ਜਾਣਾ ਨਹੀਂ।
ਤੁਸੀਂ ਵੀ ਉੱਥੇ ਵੇਖ ਚਾ ਕੇ ਤੇ ਫੇਰ ਵਿਆਹ ਕਰਦੇ।
ਏਦਾਂ ਨਹੀਂ ਕਰਨਾ, ਪਹਿਲਾਂ ਗੱਲ ਤੇ ਕਰੀਏ ਉਹਨਾਂ ਨਾਲ। ਇਹ ਥੋੜਾ ਵੀ ਚੁੱਪ ਕਰਕੇ ਤੇ ਬਹਿ ਜਾਣਾ।
ਉਹ ਸੁਣਨ ਵਾਲੇ ਨਹੀਂ ਹੈਗੇ ਗੱਲ।
ਕੋਈ ਨਹੀਂ, ਸੁਣਾ ਲਾਂਗੀ ਮੈਂ, ਜਾਚ ਆ ਮੈਨੂੰ।
ਪੁੱਤ ਬੜੇ ਤੇਜ਼ ਵਾ।
ਕੋਈ ਨਹੀਂ, ਮੈਨੂੰ ਜਾਚ ਵਾ, ਉਹਨਾਂ ਮੈਂ ਪਾ ਲਾਂਗੀ ਸੂਤਰ, ਵੇਖੀਂ ਸਹੀ। ਤੂੰ ਬਹਿ, ਮੈਂ ਪਾਣੀ ਲੈ ਕੇ ਆਈ, ਚੰਗਾ?
ਨਹੀਂ ਨਹੀਂ ਮੰਮੀ, ਪਾਣੀ ਮੈਂ ਆਪੇ ਪੀ ਲੈਨੀ ਆ। ਤੁਸੀਂ ਮੈਨੂੰ ਦੱਸੋ, ਭਾਬੀ ਨਹੀਂ ਲੱਭਣ ਡਈ, ਕਿੱਥੇ ਗਈ ਆ?
ਭਾਬੀ ਪਤਾ ਨਹੀਂ ਸਵੇਰ ਦੀ ਸ਼ਹਿਰ ਗਈ ਆ, ਕਿੱਥੇ ਗਈ ਆ। ਤੇ ਉਹਦੇ ਨਾਲ ਕੋਈ ਗੱਲ ਨਾ ਕਰੀਂ, ਅੱਗੇ ਬੜੀਆਂ ਚੁਗਲੀਆਂ ਡਈ ਕਰਨ। ਆਂਦੀ ਤੂੰ ਉਹਨੂੰ ਚੁਕਾਲਣੀ ਬੜੀ ਆ।
ਅੱਛਾ।
ਆਹੋ, ਮੇਰੇ ਦੁਆਲੇ ਹੋਈ ਸੀ। ਆਂਦੀ ਤੈਨੂੰ ਫੋਨ ਮਿੰਟ ਮਿੰਟ ਬਾਅਦ ਆਉਂਦਾ ਵਾ।
ਮੈਂ ਤੇ ਬੜੀ ਭੋਲੀ ਸਮਝੀ ਸੀ।
ਭੋਲੀ ਨਹੀਂ, ਉਹ ਤੇ ਮੈਨੂੰ ਡਈ ਸੀ, ਗਰਮ ਹੋਈ ਮੇਰੇ ਨਾਲ। ਆਹੋ, ਤੇਰੇ ਬਾਰੇ ਡਈ ਕਰਨ।
ਤੁਹਾਨੂੰ ਦੱਸ ਕੇ ਵੀ ਨਹੀਂ ਗਈ ਸ਼ਹਿਰ ਜਾਣਾ?
ਨਾ, ਦੱਸ ਕੇ ਨਹੀਂ ਗਈ। ਹਾਂ, ਬਹਿ ਤੂੰ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਬਹਿ ਜਾਓ, ਮੈਂ ਨਾਲੇ ਅੰਦਰ ਸਮਾਨ ਰੱਖ ਆਉਣੀ ਆ ਤੇ ਨਾਲੇ ਮੈਂ ਪੀ ਲੈਨੀ ਆਪੇ ਪਾਣੀ।
ਚੱਲ ਫਿਰ ਵੇਖ ਲੈ ਏਦਾਂ ਕਰ, ਮੈਂ ਵੀ ਥੱਕ ਗਈ ਆ ਸਵੇਰ ਦੀ, ਮੈਨੂੰ ਤੂੰ ਦੱਸ ਹੀ ਦਿੰਦੀ ਮਾੜਾ ਜਿਹਾ।
ਕੋਈ ਗੱਲ ਨਹੀਂ, ਹੁਣ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਠੀਕ ਆ ਨਾ?
ਠੀਕ ਆ। ਕੀ ਦੱਸਾਂ ਕੁੜੀ ਦਾ, ਮੈਂ ਤੇ ਖੂਹ 'ਚ ਹੀ ਸੁੱਟ ਸੁੱਟੀ ਕੁੜੀ।
ਹਾਏ ਹਾਏ, ਮੰਮੀ ਤੇ ਕਹਿਣ ਡੇ ਮੈਨੂੰ ਫੋਨ ਲਾ ਕੇ ਦੇ, ਜੇ ਮੰਮੀ ਨੇ ਕੋਈ ਵੱਧ ਘੱਟ ਗੱਲ ਕਰ ਦਿੱਤੀ ਤੇ ਜ਼ਿਆਦਾ ਕੰਮ ਵਿਗੜ ਗਿਆ ਤੇ ਫੇਰ? ਇੱਕ ਗੱਲੋਂ ਠੀਕ ਵੀ ਆ, ਇਹਨਾਂ ਦੀ ਥੋੜੀ ਬਹੁਤੀ ਹੋਣੀ ਚਾਹੀਦੀ ਆ। ਏਦਾਂ ਕਰਦੀ ਆ, ਫੋਨ ਲਾ ਕੇ ਦਿੰਨੀ ਆ।
ਸੰਦੀਪ, ਸੰਦੀਪ, ਪੁੱਤ ਪਾਣੀ ਪੀ ਲਿਆ ਵਾ ਨਾ, ਤੇ ਇੱਧਰ ਆਣ ਕੇ ਤੇ ਮੈਨੂੰ ਫੋਨ ਕਰਕੇ ਤੇ ਗੱਲ ਕਰਾ ਆਪਣੇ ਪ੍ਰਾਹੁਣੇ ਨਾਲ।
ਆਉਣੀ ਮੰਮੀ।
ਆਓ, ਆ ਇੱਧਰ ਅੰਦਰ ਆ।
ਮੰਮੀ, ਮੈਂ ਤੁਹਾਨੂੰ ਫੋਨ ਤੇ ਮੈਂ ਲਾ ਦਿੰਨੀ ਆ।
ਅੱਛਾ।
ਤੇ ਚੰਗੀ ਤਰ੍ਹਾਂ ਝਾੜ ਕਰਿਓ ਇਹਨਾਂ ਦੀ ਇੱਕ ਵਾਰੀ।
ਠੀਕ ਆ।
ਇਹਨਾਂ ਨੂੰ ਵੀ ਪਤਾ ਲੱਗੇ।
ਨਹੀਂ, ਕਰਨੀ ਆ ਮੈਂ ਇਹਦੀ ਝਾੜ। ਇਹਨੇ ਜੇ ਮੇਰੀ ਕੁੜੀ ਦੇ ਨਾਲ ਕੀਤੀ ਹੈ ਨਾ, ਚੰਗਾ ਨਹੀਂ ਕੀਤਾ।
Hello, hello.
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 Mummy, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਹੀ ਆ ਤੇਰੀ। ਮੇਰੀ ਗੱਲ ਸੁਣ, ਕੁੜੀ ਦੇ ਨਾਲ ਜਿਹੜੀ ਤੂੰ ਕੀਤੀ ਹੈ ਨਾ, ਚੰਗੀ ਨਹੀਂ ਕੀਤੀ। ਕੁੜੀ ਦੇ ਚਪੇੜਾਂ ਵੀ ਤੂੰ ਮਾਰੀਆਂ ਨੇ, ਕੁੜੀ ਨੂੰ ਤੂੰ ਏਦਾਂ ਕੱਢਿਆ ਵਾ, ਇਹ ਕੋਈ ਗੱਲ ਥੋੜੀ ਆ?
ਮੇਰੀ ਸੁਣੋ ਗੱਲ, ਪਹਿਲਾਂ ਇਹਨੂੰ ਪੁੱਛੋ ਕਰਕੇ ਕੀ ਆਈ ਆ।
ਕੀ ਕੀਤਾ ਉਹਨੇ?
ਜਦੋਂ ਆਪਾਂ ਸਾਂਝੇ ਘਰ ਚ ਰਹਿੰਦੇ ਆ ਨਾ, ਸਾਂਝੇ ਘਰ ਚ ਅਸੀਂ ਲੱਗੇ ਲਵਾਉਣ ਮੋਟਰ।
ਅੱਛਾ।
ਇਹ ਕਹਿੰਦੀ ਨਹੀਂ ਲਵਾਉਣੀ।
ਤੇ ਮੇਰੀ ਗੱਲ ਸੁਣ, ਤੁਹਾਡੇ ਤੁਹਾਡੇ ਸਾਂਝੇ ਸਾਂਝੇ ਰਹਿੰਦੇ ਹੋ, ਜਿਹੜੀ ਚਾਚੀ ਆ ਉਹਦੇ ਨਾਲ ਹੀ ਤੁਹਾਡੀ ਚਾਚੀ ਨੂੰ ਹੀ ਬਸ ਰੱਖੋ, ਇਹਨੂੰ ਛੱਡ ਛੱਡੋ ਫਿਰ।
ਕੰਮ ਹੈਗਾ ਬੰਦਿਆਂ ਵਿੱਚ?
ਤੁਸੀਂ ਤਾਂ ਕਿਤੇ
ਛੱਡਣ ਦੀ ਥੋੜੀ ਗੱਲ ਮੰਮੀ। ਸਾਂਝੇ ਕੰਮ ਨੂੰ ਕੀ ਹੁੰਦਾ ਦੱਸੋ ਭਲਾ?
ਸਾਂਝੇ ਕੰਮ ਨੂੰ ਹੁੰਦਾ, ਪਰ ਤੁਸੀਂ ਤਾਂ ਲੜਾਈ ਪਾ ਛੱਡੀ ਕੁੜੀ, ਤੁਸੀਂ ਮੈਂ ਕਿਹਾ ਧੱਕੇ ਮਾਰ ਕੇ ਕੁੜੀ ਕੱਢੀ ਆ ਘਰੋਂ।
ਹੁੰਦੇ ਦੋਵੇਂ ਜਣੇ।
ਓਨਾ ਚਿਰ ਨਹੀਂ ਹੁਣ ਮੈਂ
ਕੋਈ ਧੱਕੇ ਨਹੀਂ ਮਾਰੇ ਅਸੀਂ। ਇਹ ਜਦੋਂ ਮਰਜ਼ੀ ਵੇਖ ਲਓ, ਡਰਾਵੇ ਦਿੰਦੀ ਆ।
ਡਰਾਵੇ ਕਾਹਦੇ ਦਿੰਦੀ ਆ?
ਮੈਂ ਚੱਲ ਜਾਣਾ, ਮੈਂ ਚੱਲ ਜਾਣਾ, ਮੈਂ ਚੱਲ ਜਾਣਾ, ਉੱਥੇ ਚੱਲ ਜਾਣਾ।
ਹੁਣ ਕੁੜੀ ਨਹੀਂ ਭੇਜਣੀ, ਜਿਹੜੀ ਸਿੱਧੀ ਗੱਲ ਵਾ, ਜਿੰਨਾ ਚਿਰ ਤੁਸੀਂ ਕੰਧ ਚ ਕਰੋਗੇ, ਓਨਾ ਚਿਰ ਨਹੀਂ ਮੈਂ ਕੁੜੀ ਘੱਲਣੀ। ਤੁਸੀਂ ਤਾਂ ਚਾਚੀ ਦੇ ਨਾਲ ਬਸ, ਚਾਚੀ ਨਾਲ ਹੀ ਬਸ, ਹਾਂ।
ਕੰਧ ਤੇ ਨਹੀਂ ਆ ਹੋਣੀ, ਆਉਂਦੀ ਕੁੜੀ ਆਵੇ, ਨਹੀਂ ਆਉਂਦੀ ਨਾ ਆਵੇ, ਠੀਕ ਹੈ ਨਾ?
ਬਸ ਤੇਰੀ ਇਹੋ ਗੱਲ ਵਾ ਨਾ ਹੁਣ?
ਹਾਂਜੀ।
ਬਸ ਰਹੇਂਗਾ ਫਿਰ ਤੂੰ ਏਦਾਂ ਹੀ ਸਾਰੀ ਉਮਰ, ਠੀਕ ਆ?
ਠੀਕ ਆ।
ਮੇਰਾ ਧਿਆਨ ਨਹੀਂ ਕਰਨਾ ਇੱਧਰ ਤੂੰ।
ਤੁਸੀਂ ਵੇਖਣਾ ਨਹੀਂ ਕਿਹਦੀ ਗਲਤੀ ਕਿਹਦੀ ਨਹੀਂ ਗਲਤੀ।
ਗਲਤੀ ਤੁਹਾਡੀ ਨਹੀਂ ਆ ਗਲਤੀ।
ਮੈਨੂੰ ਬੋਲਣ ਡਿਆ ਪਈ।
ਗਲਤੀ ਤੁਹਾਡੀ ਆ, ਤੁਸੀਂ ਏਦਾਂ ਕੁੜੀ ਨੂੰ ਕੱਢਿਆ ਤੇ ਮੈਨੂੰ ਫੋਨ ਕਰਕੇ ਦੱਸਦੇ ਆ ਵੀ ਆਹ ਗੱਲ ਹੋਣ ਡਈ ਆ।
ਇਹਨੂੰ ਪੁੱਛੋ ਦੱਸ ਕੇ ਕਿਹਨੂੰ ਆਈ ਆ। ਮੈਨੂੰ ਦੱਸਿਆ ਨਾ ਮੈਂ ਚੱਲੀ ਆ।
ਤੇ ਤੂੰ ਕਿੱਥੇ ਸੀ ਜੇ ਦੱਸ ਕੇ ਨਹੀਂ ਆਈ ਤੇ?
ਮੈਂ ਤੇ ਹੁਣ ਆਇਆ ਹਵੇਲੀਓਂ।
ਅੱਛਾ, ਲੜੀ ਫਿਰ ਕਿਹਦੇ ਨਾਲ ਸੀ? ਤੇਰੇ ਨਾਲ ਹੀ ਲੜੀ ਸੀ, ਤੂੰ ਹੀ।
ਬੈਠੀ ਹੋਣੀ, ਪੁੱਛੋ ਇਹਨੂੰ, ਦੱਸ ਕੇ ਆਈ ਮੈਨੂੰ।
ਤੂੰ ਹੀ ਉਹਨੂੰ ਮਾਰਿਆ ਵਾ, ਚਪੇੜਾਂ ਮਾਰੀਆਂ ਉਹਦੇ।
ਮੈਂ ਕੋਈ ਚਪੇੜ ਨਹੀਂ ਮਾਰੀ, ਬਸ ਮੈਂ ਧੱਕਾ ਮਾਰਿਆ ਇਹਨੂੰ ਮੈਂ। ਜੋ ਅੱਗੇ ਬੋਲੀ ਜਾਂਦੀ ਸੀ।
ਬਸ ਬੋਲੀ ਜਾਂਦੀ ਹੈ, ਤੂੰ ਤੇ ਬੋਲਦਾ ਨਹੀਂ ਹੈ ਨਾ। ਕੁੜੀ ਮੇਰੀ ਰਵਾ ਰੂ ਕੇ ਤੇ ਕੁੱਟ ਸੁੱਟ ਘੱਲ ਦਿੱਤਾ ਵਾ ਤੁਸੀਂ।
ਮੈਂ ਆਏ ਮੰਮੀ ਕੋਈ ਕੰਮ ਨਹੀਂ ਕੀਤਾ, ਠੀਕ ਹੈ ਨਾ?
ਧੱਕੇ ਮਾਰ ਕੇ ਤੇ ਕੁੜੀ ਨੂੰ ਕੱਢਿਆ ਨਾ, ਇਹ ਤੇਰੇ ਵਾਸਤੇ ਚੰਗਾ ਨਹੀਂ, ਨਤੀਜਾ ਮਾੜਾ ਹੀ ਹੋਣਾ ਵਾ। ਹੁਣ ਮੈਂ ਕੁੜੀ ਨੂੰ ਭੇਜਣਾ ਨਹੀਂ ਆ।
ਠੀਕ ਹੈ ਨਾ?
ਹੁਣ ਨਹੀਂ ਮੈਂ ਭੇਜਦੀ, ਤੂੰ ਫਿਕਰ ਨਾ ਕਰ। ਹੁਣ ਇੱਥੇ ਜਿੰਨਾ ਚਿਰ ਤੂੰ ਆਏਂਗਾ ਨਾ ਲੈਣ, ਓਨਾ ਚਿਰ ਮੈਂ ਕੁੜੀ ਭੇਜਣੀ।
ਇਹ ਜਿੱਦਾਂ ਗਈ ਹੈ ਨਾ, ਓਦਾਂ ਇਹਨੇ ਆਪੇ ਆਉਣਾ ਈ।
ਚੱਲ ਠੀਕ ਵਾ, ਹੁਣ ਮੈਂ ਤੇਰੇ ਨਾਲ ਬਸ ਤੇਰੀ ਮੇਰੀ ਗੱਲ ਮੁੱਕੀ।
ਚੰਗਾ ਚੰਗਾ ਮਾਤਾ, ਬਹੁਤਾ ਰੌਲਾ ਨਾ ਪਾਓ, ਠੀਕ ਹੈ ਨਾ? ਰੱਖੋ ਇਹਨੂੰ ਇੱਥੇ ਤੇ ਬਣਵਾਓ ਰੋਟੀਆਂ। ਚੰਗਾ। ਚੰਗੀ ਆ ਮਾਤਾ ਇਹਦੀ, ਇਹਨੂੰ ਸਗੋਂ ਸ਼ੈਆਂ ਦੇਣ ਡਈ ਆ। ਚੰਗੀ ਆ ਇਹਦੀ ਮੰਮੀ, ਇਹਨੂੰ ਪੁੱਠੀਆਂ ਮੱਤਾਂ ਦੇਣ ਡਈ ਆ। ਸਗੋਂ ਇਹ ਨਹੀਂ ਕਹਿੰਦੀ, ਧੀਏ ਆਪਣੇ ਘਰ ਚੱਲ।
ਪਹਿਲਾਂ ਕਿਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਚੰਗੀ ਤਰ੍ਹਾਂ ਝਾਰ ਕਰਨੀ, ਮੈਂ ਚੰਗੀ ਕੀਤੀ ਐ ਇਹਦੀ।
ਮੰਮੀ, ਇਦਾਂ ਹੀ ਹੋਣੀ ਚਾਹੀਦੀ ਇਹਨਾਂ ਨਾਲ।
ਹਾਂ। ਨਹੀਂ, ਇਹਨੇ ਤਾਂ ਮੈਨੂੰ ਦੱਸਦੀ ਨਾ ਥੋੜਾ ਬਹੁਤਾ, ਇਹਨੂੰ ਮੈਂ ਚੰਗੀ ਤਰ੍ਹਾਂ ਹਲਾਲ ਕਰਨਾ ਸੀ। ਇਹਨੇ ਜਿਹੜਾ ਭੂਏ ਚੜ੍ਹਿਆ ਹੋਇਆ, ਇਹਨੂੰ ਮੈਂ ਉੱਥੇ ਪਹੁੰਚਾਉਣਾ ਜਿੱਥੋਂ ਨਿਕਲ ਸਕੇ। ਆਹੋ।
ਮੰਮੀ, ਬਥੇਰਾ ਸਮਝਾਇਆ, ਪਿਆਰ ਨਾਲ ਵੀ ਗੱਲ ਕਰੀਦੀ ਆ, ਪਰ ਨਾ ਕਿੱਥੇ ਲੱਗਦੀ ਆ।
ਇਹੋ ਜਿਹਾ ਲੱਗਦੀ ਆ ਜਿਹੜੇ ਬੇਸ਼ਰਮ ਹੋਣ।
ਹੁਣ ਵੇਖ ਲਓ ਤੁਹਾਡੇ ਨਾਲ ਵੀ ਕਿੱਦਾਂ ਗੱਲ ਕਰਨ ਡੇ।
ਗੱਲ ਉਹਨੂੰ ਕਰਨੀ ਆਉਂਦੀ ਹੀ ਨਹੀਂ ਆ।
ਬਾਅਦ ਚ ਕਸੂਰ ਮੇਰਾ ਕੱਢ ਦੇਣਾ ਵਾ।
ਹਾਂ, ਉਹ ਆਂਹਦਾ ਤੁਹਾਨੂੰ ਕੀ ਪਤਾ, ਮੈਂ ਲੜਿਆ ਹੀ ਨਹੀਂ, ਮੈਂ ਮਾਰਿਆ ਹੀ ਨਹੀਂ, ਬਸ ਏਦਾਂ ਹੀ ਗਾੜੀਓਂ ਕਰਦਾ ਈ।
ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਲੈਣ ਆਉਣਗੇ ਤੇ ਮੈਂ ਜਾਣਾ ਹੁਣ।
ਟੈਨਸ਼ਨ ਨਾ ਕਿਉਂ ਨਾ ਲਵਾਂ, ਜਿਹੜੀ ਧੀ ਪੁੱਤ ਘਰ ਆ ਜੇ, ਟੈਨਸ਼ਨ ਹੁੰਦੀ ਆ।
ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ, ਭਾਬੀ ਤੇ ਹਜੇ ਤੱਕ ਆਈ ਨਹੀਂ।
ਮੇਰੇ ਤੇ ਸਿਰ ਪੀੜ ਹੋਣ ਡੈ ਪਈ ਏ ਬੋਲ ਬੋਲ ਕੇ।
ਚਲ ਕੋਈ ਗੱਲ ਨਹੀਂ, ਮੈਂ ਲਿਆਉਣੀ ਚਾਹ।
ਕੀ ਕਰਾਂ ਦੱਸ, ਹੈਂ? ਹਾਲ ਕਿਤੇ ਮਾੜਾ ਹੀ ਹੈ ਮੇਰੀ ਧੀ ਦਾ। ਕਿਤੇ ਇਹਨਾਂ ਨੇ ਸਤਾ ਹੀ ਮਾਰਿਆ ਮੇਰੀ ਕੁੜੀ ਨੂੰ ਕਿਤੇ। ਕੋਈ ਨਹੀਂ, ਇਹਨਾਂ ਦੇ ਨਾਲ ਮੈਂ ਉਹ ਕੰਮ ਕਰਨਾ ਜਿਹੜਾ ਕਦੀ ਕੀਤਾ ਨਾ ਹੋਇਆ, ਇਹਨਾਂ ਨੂੰ ਮੈਂ ਥਾਣੇ ਪਹੁੰਚਾਉਣਾ, ਵੇਖੀਂ ਸਹੀ।
ਕੱਪੜਿਆਂ ਦਾ ਖਲਾਰਾ ਜਿਹਾ ਪਹਿਲਾਂ ਮੈਂ ਕਿਹਾ ਚੁੱਕ ਹੀ ਲੈਨੀ ਆ, ਫੇਰ ਹੀ ਕੋਈ ਹੋਰ ਕੰਮ ਕਰਨੀ ਆ। ਪ੍ਰੈਸ ਮਾਰ ਕੇ ਨਾ ਰੱਖ ਕੇ ਫੇਰ ਹੀ ਫੁਲਕੇ ਲਾਉਣੀ ਆ, ਆਟਾ ਗੁੰਨ ਕੇ। ਪ੍ਰੈਸ ਵੀ। ਆ ਜਾਓ, ਆ ਜਾਓ, ਆ ਜਾਓ ਰਾਣੋ, ਘਰੇ ਹੀ ਆ। ਕਰਾਂ ਕਿਤੇ ਤੈਨੂੰ ਵੀ ਘਰ ਦਾ ਰਾਹ ਆਇਆ। ਕੀ ਹਾਲ ਆ?
ਘਰ ਦਾ ਰਾਹ ਕੀ ਆਉਣਾ ਵਾ, ਏਦਾਂ ਹੀ ਬਸ ਬੈਠੀ ਸੀ ਵਿਹਲੀ।
ਅੱਛਾ।
ਤੇ ਮੈਂ ਕਿਹਾ ਚੱਲ ਉਹਦੇ ਵੱਲੋਂ ਹੋ ਕੇ ਆਉਣੀ ਆ ਵੀ ਕੀ ਕਰਨ ਡਈ।
ਚੱਲ ਚੰਗਾ ਕਿ ਕਿਸੇ ਬਹਾਨੇ ਤੇ ਆਈ ਆ। ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨੀ ਗਾ ਪੀਣਾ।
ਅੱਛਾ।
ਤੂੰ ਕਰਨ ਡਈ ਸੀ?
ਕੁਛ ਨੀ, ਕੱਪੜੇ ਹੀ ਖਲਾਰਾ ਜਿਹਾ ਪਿਆ ਤੇ ਮੈਂ ਕਿਹਾ ਚੁੱਕ।
ਆਹੋ, ਇਹ ਤੇ ਗੱਲ ਠੀਕ ਆ ਓਦਾਂ। ਕੰਮ ਤੇ ਸਾਰਾ ਦਿਨ ਕਰਦੇ ਰਹੀਏ ਨਾ ਤੇ ਮੁੱਕਦੇ ਹੀ ਨਹੀਂ ਆ।
ਤੇ ਹੋਰ ਕੀ, ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਾ।
ਤੇ ਮੇਰੀ ਗੱਲ ਸੁਣ, ਮੈਂ ਤੇ ਤੇਰੇ ਵੱਲ ਕੰਮ ਆਈ ਸੀ।
ਦੱਸ। ਆਹੋ, ਤੇ ਓਦਾਂ ਕਿੱਥੋਂ ਤੂੰ ਆਉਣਾ ਸੀ, ਤੇਰਾ ਟਾਈਮ ਨਾ ਲੱਗਣਾ ਸੀ। ਕੰਮ ਪਿਆ ਤੇ ਤਾਂ ਹੀ ਤੂੰ ਆਈ ਆ।
ਨਹੀਂ, ਕੰਮ ਕਾਹਦਾ ਪੈਣਾ ਸੀ?
ਅੱਛਾ।
ਉਹ ਜਿਹੜੀ ਗਵਾਂਢਣੀ ਓ ਨਾ, ਉਹਦੀ ਨੂੰਹ ਨੇ ਮੈਨੂੰ ਬੜਾ ਹੀ ਤੰਗ ਕੀਤਾ ਵਾ।
ਕਿਉਂ, ਉਹਨੇ ਕੀ ਤੈਨੂੰ ਕਹਿ ਤਾ?
ਹਾਏ ਹਾਏ, ਤੈਨੂੰ ਪਤਾ ਹੀ ਆ ਵੀ ਅਸੀਂ ਦਰਾਣੀ ਜਠਾਣੀ ਕਿੱਦਾਂ ਰਲ ਕੇ ਰਹਿੰਦੀਆਂ ਸੀ। ਜਦੋਂ ਦੀ ਉਹ ਆ ਗਈ ਆ ਨਾ, ਉਹ ਤੇ ਕਿਤੇ ਸਾਨੂੰ ਲਾਗੇ ਲੱਗਣ ਹੀ ਨਹੀਂ ਦਿੰਦੀ ਦੋਵਾਂ ਨੂੰ।
ਅੱਛਾ। ਦੱਸ।
ਅਸੀਂ ਤੇ ਬੜਾ ਹੀ ਤੰਗ ਹੋਈਆਂ ਵਾਂ।
ਕਿੱਦਾਂ ਦਾ ਸੁਭਾਅ ਉਹਦਾ? ਲੋਕੀ ਰਲ ਮਿਲ ਕੇ ਰਹਿੰਦੇ ਸਗੋਂ।
ਨਾ, ਉਹ ਤੇ ਰਲ ਮਿਲ ਕੇ ਰਹਿਣ ਹੀ ਨਹੀਂ ਦਿੰਦੀ ਕਿਤੇ।
ਨਹੀਂ, ਮੇਰੀ ਗੱਲ ਸੁਣ, ਉਹਦੇ ਘਰ ਦੇ ਜੀ ਨੂੰ ਕੋਈ ਨਹੀਂ ਰੋਕਦਾ ਹੈਗਾ ਵੀ ਏਦਾਂ ਨਾ ਕਰ ਤੂੰ, ਉਹਦੀ ਸੱਸ ਵਾ, ਚੱਲ ਆਦਮੀ ਉਹਦਾ, ਕਿਸੇ ਦਾ ਡਰ ਹੈ ਨਹੀਂ ਇਹਨੂੰ?
ਤੈਨੂੰ ਮੈਂ ਕੀ ਦੱਸਾਂ, ਉਹਨੇ ਤੇ ਸੱਸ ਨੂੰ ਤੇ ਘਰ ਵਾਲੇ ਨੂੰ ਗਾੜੀ ਗਾੜੀ ਲਾਇਆ ਵਾ।
ਬੜੀ ਚਲਾਕ ਵਾ ਫਿਰ ਤੇ।
ਬੜੀ ਚਲਾਕ ਏ, ਤੇ ਤੈਨੂੰ ਪਤਾ ਵਾ ਮੇਰੀ ਨੂੰਹ ਤੇ ਵਿਚਾਰੀ ਨਾ ਜਿੱਦਾਂ ਮੈਂ ਕਵਾਂ ਉਦਾਂ ਹੀ ਕਰਦੀ ਏ। ਤੇ ਉਹ ਕੋ ਜਰਿਆ ਨੀ ਗਾ ਜਾਂਦਾ ਹੈਗਾ, ਕਿਤੇ ਕੋਈ ਕੰਮ ਨਹੀਂ ਕਰਦੀ।
ਅੱਛਾ।
ਸਾਰਾ ਉਹਦੀ ਸੱਸ ਕੰਮ ਕਰਦੀ ਏ, ਕੰਮ ਤੇ ਕੋਈ ਕਰਨਾ ਹੀ ਨਹੀਂ ਆਉਂਦਾ ਉਹਨੂੰ। ਪਤਾ ਨਹੀਂ ਕੀ ਸਿਖਾਲ ਕੇ ਘੱਲਿਆ ਵਾ। ਤੇ ਮੇਰੀ ਗੱਲ ਸੁਣ, ਤੂੰ ਉਦਣ ਮੇਰੇ ਨਾਲ ਗੱਲ ਕੀਤੀ ਸੀ ਨਾ।
ਕਿਹੜੀ ਗੱਲ?
ਜਿੱਥੇ ਤੂੰ ਜਾਨੀ ਏ ਬਾਬੇ ਦੇ।
ਆਹੋ।
ਤੇ ਮੇਰਾ ਇਰਾਦਾ ਵਾ ਉੱਥੇ ਨਾ ਜਾ ਕੇ ਵੇਖਾਂ ਭਲਾ ਮੈਂ ਵੀ।
ਵੇਖ ਲੈ, ਮਰਜ਼ੀ ਏ ਭੈਣ ਤੇਰੀ। ਮੈਂ ਤੇ ਜਾਨੀ, ਵੈਸੇ ਮੈਨੂੰ ਤੇ ਬੜਾ ਫਰਕ ਵਾ। ਜਿਹੜੀ ਗੱਲ ਮੈਂ ਪੁੱਛਾਂ, ਜਿਹੜਾ ਕੰਮ ਮੈਂ ਆਖਾਂ, ਮੇਰਾ ਤੇ ਪੂਰਾ ਹੋ ਜਾਂਦਾ ਵਾ।
ਹੋ ਜਾਂਦਾ ਵਾ?
ਤੇ ਹੋਰ।
ਤੇ ਫਿਰ ਮੇਰੇ ਨਾਲ ਵੀ ਚੱਲ ਹਾਂ ਕਿਸੇ ਦਿਨ।
ਵੇਖ ਲੈ, ਟਾਈਮ ਕੱਢ ਲਾ, ਪਰ ਜਾਣਾ ਵੀਰਵਾਰ ਈ।
ਵੀਰਵਾਰ ਜਾਣਾ ਵਾ?
ਆਹੋ, ਤੇ ਜਾਣਾ ਸਵਖਤੇ ਆ, ਫਿਰ ਉੱਥੇ ਰਸ਼ ਬੜਾ ਹੋ ਜਾਂਦਾ, ਭੀੜ ਬੜੀ ਹੋ ਜਾਂਦੀ ਆ।
ਮੈਂ ਕੀ ਕਰਨਾ ਵਾ, ਸਵਖਤੇ ਹੀ ਚੱਲ ਜਾਂਗੇ।
ਆਹੋ, ਤੇ ਸਵੇਰੇ ਸਵਖਤੇ ਸਵੇਰ ਵਾਲੀ ਬੱਸੇ ਚੱਲ ਜਾਂਗੇ।
ਮੇਰਾ ਇਰਾਦਾ ਵੀ ਉਦਾਂ ਨਹੀਂ ਕੰਮ ਰੁਕਣਾ।
ਚੱਲ ਵੇਖ ਲਾ ਮਰਜ਼ੀ।
ਏਦਾਂ ਹੀ ਕਰਦੀ ਆ ਹੁਣ।
ਮੇਰੇ ਆਖਿਆ ਨਹੀਂ ਤੈਨੂੰ ਅਸਰ ਹੋਣਾ ਤੇ ਨਾ ਵਿਸ਼ਵਾਸ ਹੋਣਾ ਵਾ। ਤੂੰ ਆਪ ਮੇਰੇ ਨਾਲ ਚੱਲ ਕੇ ਵੇਖ ਲਾ, ਆਪਣੇ ਅੱਖੀਂ ਵੇਖੇਂਗੀ, ਕੰਨੀਂ ਸੁਣੇਗੀ ਤੇ ਫੇਰ ਹੀ ਤੈਨੂੰ ਯਕੀਨ ਆਊਗਾ ਵੀ ਗੱਲ ਸਹੀ ਹੈ ਜਾਂ ਨਹੀਂ।
ਉਹੀ ਤੇ ਮੈਂ ਕਹਿਣ ਡਈ ਆਂ, ਤੇ ਮੈਂ ਕਿਹਾ ਹੁਣ ਤੇਰੇ ਨਾਲ ਜਾ ਕੇ ਨਾ ਉੱਥੇ ਹੀ ਜਾ ਕੇ ਵੇਖਨੀ ਆ ਭਲਾ।
ਆਹ ਚੱਲ ਕੋਈ ਨੀ, ਚੱਲ ਜਾਂਗੇ ਵੀਰਵਾਰ ਨੂੰ।
ਮੇਰੀ ਗੱਲ ਸੁਣ।
ਹਾਂ।
ਤੇਰੇ ਮੁੰਡੇ ਦੀ ਅਜੇ ਬਣੀ ਨੀ ਗੱਲ ਕਿਤੇ ਵੀ?
ਨਹੀਂ ਸਮਝ, ਹੁਣ ਬਣ ਹੀ ਗਈ ਆ ਗੱਲ। ਅੱਗੇ ਇਹੀ ਇੱਕ ਦੋ ਵਾਰੀ ਪੇਪਰ ਪੂਪਰ ਲਾਏ ਆ, ਨਹੀਂ ਗੱਲ ਉਹਦੀ ਵਿਚਾਰੇ ਦੀ ਬਣਦੀ, ਤੇ ਹੁਣ ਮੈਂ ਉੱਥੇ ਹੀ ਜਾਨੀ ਆ।
ਅੱਛਾ।
ਹੁਣ ਤੇ ਬਸ ਤੂੰ ਸਮਝ ਵੀ ਮਹੀਨੇ 10 ਦਿਨਾਂ 'ਚ ਗੱਲ ਉਹਦੀ ਬਣ ਜਾਣੀ ਆ।
ਚੱਲ ਬਣ ਜੇ ਤੇ ਚੰਗਾ ਹੀ ਆ।
ਆਹੋ, ਹੁਣ ਵੀਜ਼ਾ ਆ ਜਾਣਾ, ਉਹਨੇ ਚੱਲ ਜਾਣਾ ਵਾ। ਪਰ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਤੂੰ ਨਾ ਗੱਲ ਕਰੀਂ, ਮੈਂ ਤੇਰੇ ਨਾਲ ਹੀ ਕੀਤੀ ਆ।
ਮੈਂ ਕੀ ਕਰਨੀ ਆ ਗੱਲ? ਤੈਨੂੰ ਪਤਾ ਹੀ ਆ ਜਿੰਨੀ ਕੁ ਮੈਂ ਗੱਲ ਕਰਦੀ।
ਆਹੋ। ਧੀਆਂ ਪੁੱਤਾਂ ਦੀ ਟੈਨਸ਼ਨ ਬੜੀ ਹੁੰਦੀ ਆ ਤੇ।
ਬੜੀ ਹੁੰਦੀ ਆ ਕਿ ਇਹ ਵੀ।
ਆਹ ਤੇ ਹੋਰ।
ਥਾਂਓਂ ਥਾਈਂ ਲੱਗੇ ਹੋਣ ਨਾ ਤੇ ਚੱਲ ਆਪਣਾ ਵੀ ਫਿਕਰ ਮੁੱਕਾ ਰਹਿੰਦਾ ਵਾ। ਤੇ ਅੱਜ ਕੱਲ ਜ਼ਮਾਨਾ ਨੀ ਗਾ ਚੰਗਾ।
ਤੇ ਹੋਰ ਕੀ ਆ।
ਜੇ ਕਿਤੇ ਮਾੜੀ ਸੰਗਤ 'ਚ ਪੈ ਜਾਣ ਤੇ ਸਾਰੀ ਉਮਰ ਦਾ ਰੋਣਾ ਵਾ।
ਇਸੇ ਕਰਕੇ ਤੇ ਮੈਂ ਤਾਂ ਆਪ ਭੱਜੀ ਫਿਰਨੀ ਆ। ਤੇ ਚੱਲ ਤੂੰ ਵੀ ਵੀਰਵਾਰ ਮੇਰੇ ਨਾਲ ਜਾ ਕੇ ਵੇਖ ਲਈਂ, ਜੇ ਤੈਨੂੰ ਚੰਗਾ ਲੱਗੇਗਾ ਤੇ ਫਿਰ ਚੱਲ ਜਾਂਗੇ।
ਏਦਾਂ ਹੀ ਕਰਦੀ ਆ, ਮੈਂ ਜਾਨੀ ਆ ਮੈਂ ਤੇਰੇ ਨਾਲ, ਤੇ ਹੁਣ ਪੱਕਾ ਹੀ ਓ, ਆਪਣਾ ਕੰਮ ਕੁਮ ਕਰ ਲਈਂ ਟਾਈਮ।
ਮੈਂ ਵੀ ਕਰ ਲਾਂਗੀ ਤੇ ਤੂੰ ਵੀ ਕਰ ਲਈਂ, ਮੈਂ ਫਿਰ ਆਵਾਜ਼ ਮਾਰਾਂਗੀ ਤੇ ਤੂੰ ਆ ਜੀਂ।
ਚੱਲ ਠੀਕ ਆ, ਮੈਂ ਨਾ ਜਾਨੀ ਆ।
ਬਹਿ ਜਾ, ਮੈਂ ਚਾਹ ਬਣਾਵਾਂ ਕੱਪ।
ਚਾਹ ਨਹੀਂ ਪੀਣੀ, ਤੂੰ ਆਪਣੇ ਨਾ ਕੱਪੜੇ ਪ੍ਰੈਸ ਕਰ।
ਕੋਈ ਨਹੀਂ, ਇਹ ਤਾਂ ਕੰਮ ਹੁੰਦੇ ਹੀ ਰਹਿੰਦੇ ਆ, ਕੋਈ ਗੱਲ ਨਹੀਂ।
ਮੈਂ ਵੀ ਜਾ ਕੇ ਨਾ ਕਰ ਲਾਂ ਕੰਮ ਕੁਮ, ਵੇਖਾਂ, ਰੁਪਿੰਦਰ ਕੱਲੀ ਲੱਗੀ ਹੋਣੀ ਆ।
ਚੱਲ ਫਿਰ ਠੀਕ ਆ, ਤੇ ਫਿਰ ਚੇਤਾ ਨਾ ਭੁਲਾਈਂ ਹੁਣ।
ਨਹੀਂ ਭੁਲਾਉਂਦੀ।
ਹੁਣ ਮੈਂ ਨਹੀਂ ਆਉਣਾ ਫੇਰ ਦੋਹਰੀ ਵਾਰ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪ
ਫਿਰ ਐਵੇਂ ਘਰ ਦੇ ਵੀ ਤੇਰੇ ਆਖਣਗੇ ਖਰੇ ਕਿੱਧਰ ਤੁਰੀ ਫਿਰਦੀ ਏ।
ਨਹੀਂ ਨਹੀਂ, ਮੈਂ ਆਪ ਹੀ ਆਉਂਗੀ ਤੇਰੇ ਵੱਲ।
ਆਹੋ, ਚੱਲ ਠੀਕ ਆ।
ਚੱਲ ਠੀਕ।
ਮੈਂ ਓਦਾਂ ਆਵਾਜ਼ ਮਾਰ ਦਾਂਗੀ ਤੇ ਤੂੰ ਤਿਆਰ ਹੈ।
ਆ, ਕਰ ਆਪਣਾ ਕੰਮ।
ਚੱਲ ਠੀਕ ਆ।
ਭਗਤਣੀਏ, ਆਹ ਨਾਲ ਧਾਗੇ ਦੇ ਇੱਕ ਹੋਰ ਚੀਜ਼ ਦੇ ਰਿਹਾਂ, ਇਹ ਉਹਦੇ ਬੂਹੇ ਅੱਗੇ ਸੁੱਟਣੀ ਆ ਤੇ ਵੀਰਵਾਰ ਨਹੀਂ ਭੰਨਣਾ ਕੋਈ ਵੀ।
ਨਹੀਂ ਬਾਬਾ ਜੀ।
ਹਰ ਵੀਰਵਾਰ ਹਾਜ਼ਰੀ ਭਰਨੀ ਆ।
ਜੈ ਬਾਬੇ ਖੰਭਾਂ ਵਾਲੇ ਦੀ।
ਜੈ ਬਾਬੇ ਖੰਭਾਂ ਵਾਲੇ ਦੀ।